ਟੁੱਟ ਗਏ ਹੋਏ ਆ।
ਹਾਂਜੀ, ਟਾਹਣੇ ਟੁੱਟੇ ਹੋਏ ਆ।
ਵੱਢ ਹੀ ਲਈਏ ਨਹੀਂ ਸਾਲਿਆਂ ਨੂੰ ਫਿਰ।
ਇਹ ਕੀਤੇ ਹੋਏ ਆ।
ਤੇ ਹੋਏ ਭਰਾਵਾ, ਆਹ ਸੱਤ ਨੇ ਵੱਢੇ ਆ।
ਕਿਉਂ?
ਵੱਢਤੇ ਸੀ ਉਹਨਾਂ ਨੇ।
ਉਹ ਨਹੀਂ ਗੱਲ।
ਟਰਾਲੀ ਲੈਫਟ ਵਾਲੀ ਟਰਾਲੀ ਫਸ ਗਈ ਉਹਨਾਂ ਦੀ।
ਇੱਥੇ ਟੱਲੀ ਕਿਉਂ ਲੈਣਾ ਸਾਡੇ ਕੋਲ?
ਆ ਉਹਨੇ ਟਰਾਲੀ ਲਾਈ ਹੋਈ ਆ।
ਟਾਹਣੇ ਕਿੱਥੇ ਗਏ ਫੇ?
ਟਰਾਲੀ ਚੱਕ ਕੇ ਲੈ ਗਿਆ ਉਹ।
ਯਾਰ ਇੰਨਾ ਕਿੱਦਾਂ ਲੈ ਕੇ ਚੱਕ ਕੇ?
ਸਰਪੰਚ ਸਾਹਿਬ ਇਦਾਂ ਤਾਂ ਗੱਲ ਨਹੀਂ ਹੈਗੀ ਯਾਰ।
ਆਹ ਟਾਣੇ ਬੰਦੇ ਆਹ ਤੇ ਵੱਢੇ ਹੋਏ ਟਾਣੇ ਉਹਦੇ।
ਹੁਣ ਇੱਕ ਟਾਹਣੇ ਦਾ ਸੌਦਾ ਕੀਤਾ ਵਾਲੇ ਦਾ, ਅੜਾ ਟੁੱਟਾ ਵਾਲਾ।
ਆਹੋ, ਇਦਾਂ ਨਹੀਂ ਚੱਲ।
ਦੋ ਰਾਣੇ ਆ।
ਮੈਂ ਕਿਹਾ ਸਾਲਾ ਕੋਈ ਇੱਥੇ ਆ ਭੈਣ ਚੋ ਜੇਸੀਬੀ ਲਾਵਾਂਗੇ, ਜੇ ਟਾਹਣਾ ਖਰਾਬ ਹੀ ਆ ਕੁਛ ਆ, ਭੈਣ ਜੇਸੀਬੀ ਲਾ ਕੋਈ ਪੱਧਰ ਦਾ ਹੋਊ।
ਉਹ ਦੋ ਦੋ ਚਾਰ
ਉਹ ਟਾਣੇ ਇੱਥੇ ਮੋਟੇ ਮੋਟੇ ਸੀ, ਮੋਟੇ ਮੋਟੇ ਟਾਣੇ।
ਕੋਈ ਦੋ ਚਾਰ ਹਜ਼ਾਰ ਪੰਜ ਹਜ਼ਾਰ ਆਊਗਾ, ਕੋਈ ਭੈਣ ਚੋ ਟਾਹਣੇ ਨੂੰ ਪੱਧਰ ਕਰਾਵਾਂਗੇ।
ਉਹ ਸਾਫ ਸਾਫ ਵੀ ਹੋ ਜਾਵੇ।
ਦੋ ਰਾਣੇ ਟੁੱਟੇ ਆ, ਇੱਕ ਆਹ ਟੁੱਟਾ, ਇੱਕ ਉਹ ਟੁੱਟਾ।
ਹਾਂ ਹਾਂ
ਜਿਹੜਾ ਪਾਣਾ ਇਹ ਚੱਕ ਕੇ ਲੈ ਜਾ ਤਾਂ ਗੱਲ ਗਲਤ ਹੈ, ਜਿਹੜਾ ਵੱਢੋ ਲੈ ਜਾਓ, ਇਹ ਥੋੜ੍ਹਾ ਗੱਲ ਹੈ।
ਅੱਗੇ ਉਹ ਬੋਰ ਵੱਢੀ, ਉਹ ਪਿਆਰੀ ਕੇ ਸਾਰੇ ਲੈ ਗਏ। ਉਹ ਬੋਰ ਵੱਢੀ ਸਾਰੀ ਪਿਆਰੀ ਕੇ ਲੈ ਗਏ, ਕਹਿੰਦੇ ਮੁੱਲ ਨਹੀਂ ਦੇਣੀ।
ਉਹ ਤਾਂ ਪਿਆਰੀ ਉਹਨਾਂ ਦੀ ਆਪਣੀ
ਭਾਜੀ ਆਹ ਤੁਹਾਡੀਆਂ ਅੱਗਾਂ ਨੇ ਸਾਡਾ ਸਤਿਆਨਾਸ਼ ਕਰਤਾ ਆ।
ਪਿਆਰੀ ਉਹਨਾਂ ਦੀ।
ਇਹਨਾਂ ਨੇ ਤਾਂ ਹੱਸ ਕੇ ਸਾਰ ਦੇਣਾ।
ਤੇ ਆਹ ਅੱਗ ਕਿੱਥੋਂ ਆ ਗਈ ਫੇ?
ਆਹ ਤਾਂ ਪੰਜਾਂ ਪੰਜਾਂ ਛੇ ਦਿਨਾਂ ਦੀ ਲਾਈ ਨਾ ਸੱਟੇ ਨਾ ਕਿਸੇ ਨੂੰ ਪਤਾ ਲੱਗ ਕੀ ਸੱਟੇ ਪੰਜਾਂ ਛੇ ਦਿਨਾਂ ਦੀ ਸੱਟੀ।
ਆਹ ਅੱਗ ਫੇ ਕਿੱਥੋਂ ਆ ਗਈ?
ਉਹੀ
ਆ ਕੇ ਇੱਥੋਂ ਆ ਇੱਥੋਂ
ਆਹ
ਗੱਲ ਉਦੋਂ ਦੀ
ਆਇਆ ਲੱਗਦਾ ਨਾਲ ਲੱਗਦੀ ਲੱਗਦੀ ਪੱਕਿਆਂ ਨੂੰ
ਹੀ ਅੱਗ ਮੱਚਦੀ ਆਈ ਆਹ ਦੇ,
ਉਦੋਂ ਦੀ ਸਾਲ ਲੱਗੇ ਹੌਲੀ ਹੌਲੀ ਪਤਾ ਲੱਗ ਲੱਗਦੀ ਇਹਨੂੰ।
ਲੱਗੀ ਆਈ।
ਆਹ ਦੇ, ਆਹ ਹੀ ਅੱਗ ਮੱਚਦੀ ਆਈ ਆ।
ਤੇ ਆ ਗਈ ਫਿਰ ਹੌਲੀ ਹੌਲੀ
ਉਹ ਵਿੱਚ ਸਾਰੀ ਲੱਗੀ ਹੋਈ ਆ।
ਆ ਹੌਲੀ ਹੌਲੀ ਮੱਚੀ ਗਏ ਇਹਨੂੰ ਆਓ।
ਹੌਲੀ ਹੌਲੀ ਨਾ ਦੇ ਤਾਂ ਕੀ ਹਾਲ ਬਣਾ ਕੇ ਰੱਖਤਾ ਸਾਰਾ ਹੀ।
ਚੱਲ ਗੰਦ ਤਾਂ ਪਾਇਆ, ਹੁਣ ਕਰੀਏ ਕੀ? ਸਾਨੂੰ ਸਿਆਲ ਦਾ ਤੁਹਾਨੂੰ ਕਹੀ ਜਾਂਦੇ ਚੁਕਾ ਦੇ ਚੁਕਾ ਦੇ, ਤੈਨੂੰ ਚੁਕਾਇਆ ਤੇ ਕਹਿੰਦਾ ਕੋਈ ਚੱਕਣ ਨੂੰ।
ਕੀ
ਆਹ ਚਿਹਰਾ ਕਚਰਾ ਚੁਕਾਉਣ ਨੂੰ ਸਿਆਲ ਦਾ ਤੁਹਾਨੂੰ ਕਿੰਨੀ ਵਾਰੀ ਮੈਂ ਕਿਹਾ ਸੁਣਿਆ ਤਾਂ
ਕਚਰਾ ਤਾਂ ਸਾਡੀ ਥਾਂ 'ਚ ਹੀ ਪਿਆ ਆ,
ਤੁਹਾਡੀ ਸਾਂਝ ਨਹੀਂ ਬਈ, ਉਹਦੇ ਖੱਤੇ ਗਿਆ।
ਕਚਰਾ ਜਿੱਥੇ ਪਿਆ ਪਿਆ ਆ।
ਮਿਹਨਤੀ ਕਰਾ ਲਓ, ਮਿਹਨਤੀ ਖੱਤੇ ਦੀ ਕਰਾ ਲਓ ਤਾਂ ਉਹਦੇ ਖੱਤੇ 'ਚ ਕਚਰਾ ਆ। ਉਹਦਾ ਬੰਨਾ ਸਾਹਮਣਾ ਆਉਂਦਾ ਬੰਨਾ ਉਹਨਾਂ ਦਾ ਅੱਧਾ ਵਿੱਚ ਆਉਣਾ ਸਮਾਂ।
ਭਾਜੀ ਉਹ ਬੰਨਾ ਨਹੀਂ ਹੈਗਾ, ਘੱਟੋ ਘੱਟ ਇੱਥੋਂ ਸਿੱਧਾ ਸੀ ਉਹ।
ਮੈਂ ਜਦੋਂ ਛੱਡਣ ਗਿਆ ਉਹਨਾਂ ਨੂੰ ਰੋਕਣਾ ਸੀਗਾ,
ਤੇ
ਤੁਸੀਂ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ।
ਸੁੱਟਣ ਕਿਉਂ ਆਏ?
ਜਦੋਂ ਨਾ ਮਿਹਨਤੀ ਮਿਹਨਤੀ ਕਰਾਓ, ਉਹ ਉਹ ਆਹ ਜਿਹੜਾ ਬੰਨਾ ਜਿਹੜਾ ਸਿੱਧਾ ਸਿੱਧਾ
ਇਹਦਾ ਬੰਨਾ ਵਾਹਿਆ ਹੋਇਆ ਸਭ ਨੂੰ ਪਤਾ,
ਆ ਆ ਬੰਨਾ ਨਹੀਂ ਸੀ, ਇਹ
ਬੰਨਾ
ਇਹਦਾ ਬੰਨੇ ਵਾਹੇ ਹੋਇਆ ਸਭ ਨੂੰ ਪਤਾ।
ਬੰਨਾ ਇੱਥੇ ਸੀਗਾ, ਇੱਥੋਂ ਸਿੱਧੀ ਫਾਂਟ 'ਚ ਸੀ, ਆ ਤੇ ਖਾਲੀ ਸੀ ਸੀਗੀ।
ਫਿਰ ਇਹ ਤਾਂ ਹੁਣ ਮੈਨੂੰ ਪਤਾ ਨਹੀਂ, ਮੈਂ ਤਾਂ ਜਦ ਬਾਹੁਣਾ ਇੱਥੋਂ ਉਹ ਉਹ ਵੀ ਹਾਂ।
ਉਹ ਤਾਂ ਉਹਦੇ ਵਾਹੇ ਗਏ ਨਾ ਹੁਣ।
ਆਹੋ, ਜਦੋਂ ਹੁਣ ਕੀ ਜਦੋਂ ਹੁਣ ਗੱਲ ਕਢਾ ਲਓ ਤੁਸੀਂ, ਹੁਣ ਕਢਾ ਲਓ ਤੇ ਹੁਣ ਪਟਵਾਰੀ ਆਉਂਦਾ ਨਹੀਂ।
ਉਹ ਉੱਪਰ ਪਾਓ, ਉਹਦੇ ਉਹਦੇ ਵਿੱਚ ਵੀ ਲੱਗੀ ਆ।
ਹੁਣ ਪਟਵਾਰੀ ਕੌਣ ਤੁਸੀਂ ਲਿਆਓ ਪਟਵਾਰੀ, ਕਢਾ ਲਓ।
ਇਹ ਨਾ ਜਿਹੜਾ ਸੱਟਿਆ ਜਦੋਂ ਸੱਟਦੇ ਉਦੋਂ ਰੋਕਣਾ ਸੀਗਾ।
ਮੈਂ
ਪਾਣੀ ਪਤਾ ਯਾਰ ਕੋਈ ਬੱਸ ਭਾਜੀ ਆ ਦੇਖੋ, ਬੱਸ ਆ ਉਹ ਜਾਂਦੀ ਪਈ। ਉਦੋਂ ਸਿੱਟ ਦੇਣਾ, ਰੋਕਣਾ ਸੀ, ਉਦੋਂ ਰੋਕ ਦੇਣਾ ਸੀ।
ਰੋਕਦਾ ਮੈਂ ਨਾ ਕਹਿ ਵੀ ਰਾਤ ਤੇ ਨੇਰੇ ਨੇਰਾ ਕੋ ਕੋਠੀ ਦਾ ਤੇ ਬਈ ਨੇਰਾ ਹੋਏਗਾ ਤੇ ਸੱਟ ਜਾਂਦੇ, ਕੀ ਕਰੀਏ?
ਉਹ ਕੁਰਸੀ ਸੱਟ ਕੇ ਯਾਰ ਇੱਕ ਵਾਰ ਤੁਸੀਂ ਰੋਕਿਆ ਹੁੰਦਾ ਅਗਲਾ ਨਾ ਸੱਟਦਾ, ਇੱਕ ਵਾਰ ਦੂਜੀ ਚੱਲ ਜਾਂਦਾ ਸੱਟਦਾ।
ਕਿਹਾ ਵੀ ਅਗਲੇ ਨੂੰ ਇਹ ਜਦ ਚੱਕਿਆ ਨਹੀਂ ਅਗਲੇ ਰੁਕਿਆ, ਕਹਿੰਦੇ ਅਸੀਂ ਦੋ ਟਾਣੇ ਛੱਡਣੀ ਹੁਣ ਆ ਤੁਹਾਡੇ ਪਿੰਡ ਦੇ ਹੇਠ ਬੱਤੀ ਨਹੀਂ ਸਾਰੇ ਸੱਟਿਆ ਉਹਨਾਂ ਕਹੋ ਤਾਂ ਉਹਨਾਂ ਨੂੰ ਚੱਕ ਚੱਕਣ।
ਜਿਹੜਾ ਸੱਟ ਦੇ ਚੱਕ ਪਈ ਸੁੱਟ ਗਿਆ ਇਹ। ਨਾਲੇ ਬੱਟ ਤਾਂ ਉਹ ਪਈ ਪਰੇ, ਬੱਟ ਬੱਟ ਸਾਰੀ ਪਰੇ ਪਈ
ਮੈਂ ਤਾਂ ਕਈਆਂ ਚੀਜ਼ਾਂ ਨੂੰ ਕਿਹਾ ਚੁਕਾਓ ਚੁਕਾਓ। ਫੇਰ ਇਹਨੂੰ ਬਾਜੀ ਨੂੰ ਸੁਣਿਆ ਕਈ ਦਿੱਤਾ ਸਰਪੰਚ ਸਾਹਿਬ ਨੂੰ, ਮੈਂ ਟਾਹਣੇ ਚੁਕਾ ਦਿਓ। ਅਗਲਾ ਕਹਿੰਦਾ ਮੈਂ ਕਰਤਾ ਵਿਹਲਾ ਕਰਨਾ, ਤੁਸੀਂ ਨਹੀਂ ਚੁਕਾਇਆ, ਕਹਿੰਦਾ ਅਗਲਾ ਮੈਂ ਚੁਕਾ ਦੂੰ। ਚਾਰ ਸਨੇ ਤੇ ਤੇਰਾਂ ਕਰ ਗਿਆ, ਉਹ ਕਹਿੰਦਾ ਨਹੀਂ ਚੁਕਾਉਣਾ ਤਾਂ ਮੈਂ ਚੁਕਾ ਦਿੰਦਾ।
ਉਹ ਫਿਰ ਉਹ ਸੱਟ ਵਿੱਚ ਉਹ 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 ਦੇਖੋ,
ਐਵੇਂ ਚੁਕਾ ਦਿਓਗੇ ਤੁਸੀਂ ਬਿਨਾਂ ਗੱਲੋਂ ਹੀ?
ਫਿਰ ਨਹੀਂ ਜੀ ਤੁਸੀਂ ਚੁਕਾਓ, ਵਿਹਲਾ ਕਰੋ ਨਾ।
ਵੋਟ ਤਾਂ ਪੰਚਾਇਤੀ ਤੁਸੀਂ ਥਾਂ ਕਿੱਦਾਂ ਚੁਕਾ ਦਿਓਗੇ?
ਉਹ ਸਾੜਾ ਬਈ ਫੜ,
ਪੰਚਾਇਤ
ਫਿਰ ਤੁਸੀਂ
ਉਹ ਵਿੱਚ ਉਹ ਦੇਖ,
ਵੋਟ ਪਿੰਡ ਦੀ ਆ,
ਤੁਸੀਂ ਅਗਲੇ ਖੇਤਾਂ ਦਾ ਵਿਹਲਾ ਕਰੋ ਵਿਹਲਾ।
ਉਹ ਦੇ ਬਈ ਥੋੜਾ ਥੋੜਾ ਕਰ ਸੱਟ।
ਤੁਸੀਂ ਵੋਟ ਪਿੰਡ ਦੀ ਆ।
ਮੈਂ ਸਮਝਣਾ ਪਿੰਡ ਦੀ ਮੰਨਦਾ ਮੈਂ, ਤੁਸੀਂ ਅਗਲੇ ਖੱਤਾ ਵਿਹਲਾ ਕਰੋ, ਅਗਲੇ ਨੇ ਦੂਜਾ ਕਰਾਉਣਾ ਆਇਆ, ਅਗਲੇ ਕਚਰਾ ਚੁਕਾਉਣਾ, ਅਗਲੇ ਨੇ ਕਚਰਾ ਕਿੱਦਾਂ ਚੁਕਾਊ ਦੱਸੋ ਅਗਲਾ।
ਉਹ ਉੱਥੇ ਨਹੀਂ ਆ, ਥੱਲੇ ਆ, ਉਹ ਦੇਖੋ ਇੱਥੇ ਇੱਥੇ ਡੱਬੇ ਇੱਥੇ ਆ ਆ ਉਹ ਹੇਠਾਂ ਅੱਗੇ ਹੀ ਆ ਸਾਰੇ ਹੇਠ।
ਚਾਚਾ ਜੀ, ਆ ਬੋਰਡ ਦੀ ਥਾਂ ਕਿੱਥੋਂ ਤੱਕ ਸੀ?
ਉਹ ਸਾਰੇ ਆ ਗਏ, ਉਹ ਦੇ
ਹੁਣ ਆ ਜਾਣਾ, ਸੱਦ ਲੈਣਾ ਮਾਲਕ ਨੂੰ, ਸੱਦ ਲਓ, ਕਿੱਥੇ ਬੰਦਾ ਦਾ ਦੱਸ ਦਿਓ।
ਉਹ ਤੇਰੇ ਕਾ ਬਾਟ ਤੇਰੇ ਸਾਹਮਣੇ ਉਹ ਪਾਈ ਹੋਈ ਹੈ, ਸਾਨੂੰ ਪਤਾ ਸੀ ਅੱਜ ਨਹੀਂ ਮਿਹਨਤੀ ਕਰਾਈ, ਬਾਟਾ ਉਹ ਪਾਈ ਜਾਣਾ।
ਉਹ ਬਾਟਲਾ ਯਾਰ ਅਸੀਂ ਆਪ ਹੀ ਪਾਈ ਆ, ਕੋਣ ਦੇਣਾ ਹੁੰਦਾ ਕੁਛ ਨਹੀਂ। ਉਹ ਆਪਣੇ ਆਪ ਪਾਈ ਆ ਬੱਟ, ਉਹ ਕਿਸੇ ਨੇ ਪਾਈ ਆ, ਕਿਸੇ ਨੇ ਪੰਚਾਇਤ ਨੇ ਪਵਾਈ ਜਾਂ ਫਿਰ ਪਾਈ ਪਟਵਾਰੀ
ਇਹ ਪਾਈ ਪਹਿਲਾਂ ਦੀ ਪਾਈ ਹੋਈ ਆ, ਹੁਣ ਬਾਟਾ ਇੱਥੇ ਇੱਥੇ ਅਸੀਂ ਤੈਨੂੰ ਉੱਥੇ ਢਾਬ ਹੁੰਦੀ ਸੀ, ਨਹਾਉਂਦੇ ਹੁੰਦੇ ਸੀ, ਮੈਂ ਕਿਹਾ ਆਪ ਹੁੰਦੇ ਸੀ, ਬੜੀ ਥਾਂ ਸੱਪ ਛੱਪੜ ਦੀ ਥਾਂ ਹੁੰਦੀ ਸੀ ਛੱਪੜ। ਹੁਣ ਪਤਾ ਨਹੀਂ ਕਿੱਥੇ ਨਿਕਲੇ ਜਾਂ ਕਿੱਥੇ ਨਿਕਲੇ ਜਾਂ ਕੀ ਹੋ ਗਿਆ।
ਹੁਣ ਕਿਤੇ ਚਲੇ ਗਏ ਕਿਸੇ ਨੇ ਹੁਣ ਕਿਸੇ ਜੇਬੀ ਚ ਪਾ ਲਿਆ, ਹੁਣ ਤੁਸੀਂ ਕਢਾ ਲਓ, ਹੁਣ ਕਰਾ ਲਓ, ਫਿਰ ਅਗਲਾ ਵੀ ਮਾਲਕ ਵੀ ਆਇਆ, ਹੁਣ ਕਢਾ ਲਓ।
ਚਾਚਾ ਕਿੱਥੇ ਤੱਕ ਆ ਸਾਹ ਆਪਣੀ?
ਮਾਲਕ ਵੀ ਆ ਜਾਊ, ਤੁਹਾਡੇ ਮਾਲਕ ਸਾਡੇ ਕੋਲ ਆ ਜਾਣਾ।
ਉਹ ਕਹਿੰਦੇ ਸਾਡੀ ਥਾਂ 'ਚ ਪਿਆ ਹੈ, ਸੁੱਟਿਆ ਕਚਰਾ ਆ।
ਉਹ ਉੱਪਰ ਲੱਗੀ ਆ ਪਾਪਾ।
ਮੈਂ ਕਿਹਾ ਵੀ ਰੋਕ ਲਾਉਣਾ ਸੀ, ਤੁਸੀਂ ਇਹਦੇ 'ਚ ਕੱਢਦੇ ਸੀ, ਰੋਕ ਦਿੰਦਾ ਹੈ।
ਰੋਕਿਆ ਆ ਇੱਕ ਵਾਰੀ ਸਿੱਧੇ ਰੋਕਿਆ, ਮੁੜ ਕੇ ਅਗਲਾ ਢੀਲਾ ਹੋ
ਤਾਂ ਫਿਰ ਉਹਨੂੰ ਕਹ
ਉਹ ਉੱਪਰ
ਜਾਂਦਾ, ਮੁੜ ਕੇ ਨਹੀਂ ਜਾਂਦਾ।
ਚੱਕ, ਉਹਨੂੰ ਕਹ ਚੱਕ ਨੂੰ ਪਤਾ ਹੋਈ ਸਾਡੇ ਕੋਲ ਚੱਕ
ਉੱਪਰ ਲੱਗੀ ਆ।
ਕਿਆ ਕਰੋ ਇਹ
ਤਾਂ ਚੱਕ
ਇੱਕ ਵਾਰੀ ਕਹਿ ਰਿਹਾ ਮੈਂ,
ਇੱਕ ਮਿੰਟ, ਰੋਜ਼ ਦਾ ਕੰਮ ਹੀ ਸਾਨੂੰ ਕੋਲ ਨਾ ਕਰੋ।
ਆਪੇ ਪਤਾ ਲੱਗੇ ਉਹਨੂੰ।
ਇੱਕ ਵਾਰੀ ਮੈਂ ਇੱਕ ਵਾਰੀ ਥੋੜ੍ਹਾ ਮੈਂ ਕਹਿ ਰਿਹਾ, ਪੰਚਾਇਤ ਨੂੰ ਕਹਿ ਰਿਹਾ ਹੁਣ ਕਚਰਾ ਚੁਕਾ ਦਿਓ, ਹੁਣ ਥਾਂ ਵਿਹਲਾ ਕਰੋ।
ਉਹ ਪਤਾ ਲੜਾਈ ਆਈ ਦੀ ਗੱਲ ਤੁਹਾਡਾ ਵੀ
ਹੈ ਪਾਪਾ, ਉਹ ਉੱਪਰੋਂ ਵੱਧਦੀ ਪਈ ਆ।
ਵੀ ਕਹਿੰਦਾ ਪਿਆ ਇੰਨਾ ਪਤਾ ਆ, ਕਾਫੀ ਜ਼ਿਆਦਾ ਪਹਿਲਾਂ ਉਹ ਕਹਿੰਦਾ ਮੇਰੀ ਵੋਟ ਆ, ਅਸੀਂ ਕਿਹਾ ਨਹੀਂ।
ਆਹੋ, ਹੁਣ ਤੁਹਾਨੂੰ ਪਤਾ ਹੈ ਭਾਜੀ ਮੈਨੂੰ ਆਪ ਕਹਿੰਦਾ ਮੇਰੇ ਕਹਿੰਦਾ ਤੇ ਮੋੜ
ਆ ਉਹ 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 ਬੰਦਾ ਉਹ ਠੀਕ ਆ, ਮੈਂ ਨਹੀਂ ਪਤਾ ਆਪਾਂ ਕਿਹੜਾ ਅਗਲੇ ਦਾ ਅਸੀਂ ਤਾਂ ਉਹਦਾ ਉਹ ਵੀ ਕਹਿੰਦਾ ਮੇਰੀ ਮੋੜ ਆ, ਪਰ ਨਹੀਂ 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 ਕਾਫੀ ਚਿਰ ਇਹ ਆਈ ਦਾ ਨਹੀਂ ਹੈਗਾ ਅੰਦਰ ਪੈਂਦਾ।
ਆਪਾਂ ਕਿਹੜਾ ਮੈਂ ਕਿਹੜਾ ਮੈਂ ਕਿਹੜਾ ਮੁੱਲ ਲਏ ਹੋਇਆ, ਮੈਂ ਗੱਲ ਕਰਾਂ ਲੈ ਕਹਿਣ ਦੀ ਗੱਲ ਕਰਦਾ ਆ। ਉਹ ਕਹਿੰਦਾ ਮੇਰੀ ਮੋੜ ਆ ਜੀ, ਇਹ ਤਾਂ ਕਹਿੰਦਾ ਆਹ ਤੇ ਪੁੱਛ ਲਓ ਭਾਜੀ ਨੂੰ ਸਭ।
ਮੇਰੀ ਗੱਲ ਸੁਣ, ਉਹਨਾਂ ਬੋਲ ਨਾਲ ਲੈ ਗਿਆ
ਉਹ ਮੈਂ ਉਹ ਨਹੀਂ ਤਾਂ ਮੈਨੂੰ ਪਤਾ ਨਾਲ ਤਾਂ ਕਿਸੇ ਨੂੰ ਨਹੀਂ ਜਾਣਾ, ਗੱਲ ਕਰਦੇ ਆ, ਅਗਲਾ ਕਹਿੰਦਾ ਅਗਲਾ ਮਾਲਕ ਕਹੀ ਜਾਂਦਾ।
ਮੈਂ ਤੁਹਾਨੂੰ ਗੱਲ ਕਰਨਾ ਮੈਂ ਉੱਪਰ ਆ, ਉੱਪਰ ਆ, ਉੱਪਰ ਆ, ਉੱਪਰ।
ਉਹ ਉੱਪਰ ਆ।
ਉਹਦੇ ਨੂੰ
ਉਹ ਸੁੱਟਿਆ ਬਾਟਾ ਵਿੱਚ ਵੜ ਗਈ ਸੀ ਤੇ ਸਾਰੀ।
ਗੱਲ ਕਹੀਏ ਨਾ ਮਾਲਕ ਦਾ ਮਾਲੀ
ਇਦਾਂ ਕਰੀਏ ਜਾਂ ਪੌੜੀ ਨਹੀਂ ਬੁੜੀਆ ਠਹਿਰ ਜਾ, ਬੁੜੀਆ ਠਹਿਰ ਜਾ,
ਚਾਰ ਕਨਾਲੀ ਥਾਂ ਆ,
ਸਾਨੂੰ ਵੀ ਇਹਦਾ ਹੌਲਾ ਜਿਹੜਾ
ਇਦਾਂ ਨਹੀਂ ਪੈਣਾ।
ਚਾਰ ਕਨਾਲੀ ਥਾਂ ਆ ਉਹ ਚ।
ਨਿਕਲਦੀ ਆ ਉਹ ਚ।
ਅਸੀਂ ਫੇਰ ਚੁੱਪ ਬੈਠੇ ਆ, ਚੱਲ ਸ਼ਾ ਖਸਮਾਂ ਨੂੰ ਖਾਂਦਾ ਕੋਈ ਨਹੀਂ।
ਹਾਂ, ਵਧਣੀ ਆ, ਘਟਣੀ ਥੋੜ੍ਹਾ।
ਕਢਾਓ।
ਉਹ ਉੱਪਰ ਕਿੰਨੀ ਲੱਗੀ ਆ ਅੰਕਲ।
ਕਢਾਓ ਤੁਹਾਨੂੰ ਕਾਹਦੀ ਗੱਲ ਤੁਸੀਂ ਚੁੱਪ ਬੈਠੇ, ਕਢਾਓ ਹਮਾਂ ਤੇ ਪਹਿਲੇ ਪਹਿਲੇ
ਆ ਵੀ ਭੈਣ ਚੋਦ ਬੋਲਿਆ ਸਾਰਾ ਨਿਕਲਦਾ ਕੀ ਮਿਲਦਾ ਹੀ ਆ। ਮੈਂ ਹੁਣੇ ਮੈਂ ਹੁਣੇ ਰਾਤੀ ਕੱਲ ਮੈਨੂੰ ਇਹ ਤੇ ਸੁੱਕਾ ਆਉਣ ਲੱਗਾ। ਕਹਿੰਨੇ ਮੈਨੂੰ ਦੱਸਿਆ ਸੁੱਕਾ ਹੀ ਆਇਆ, ਸਭ ਤੋਂ ਪਹਿਲਾਂ ਸੁੱਕਾ ਹੀ ਆਇਆ।
ਹੁਣ ਉਹ ਆਇਆ ਮਤਲਬ ਮਾਲਕਾ ਕਹਿੰਦਾ ਕਿਹਾ ਕਹਿੰਦਾ ਮੈਂ ਜੱਟ ਪਾਇਆ, ਮੈਂ ਮਕਾਨ ਪਾਇਆ, ਉਹ ਕੋਈ
ਭਾਈ ਦੇਖੋ, ਗੱਲ ਇੱਕੋ ਹੀ, ਮੈਂ ਹੁਣ ਹੈਗਾ ਫਾਈਨਲ, ਜੇ ਤਾਂ ਉਹਦੀ ਹੈਗੀ ਆ ਕਢਾ ਲਵੇ, ਨਹੀਂ ਤਾਂ ਕਬਜ਼ਾ ਅਸੀਂ ਕਰ ਲੈਣਾ।
ਆਵਾ ਕੀ ਕਰੋ ਤੁਸੀਂ ਉਹਨਾਂ ਦੇ ਕਮਾ ਸਫਾਈ ਹੋਊਗੀ ਤੂੰ ਇਹਦਾ ਗੱਲ ਕਹਿ ਦਿੰਦਾ ਜਾਂ ਕਬਜ਼ਾ ਕਰੋਗੇ ਸਫਾਈ ਹੋਊਗੀ।
ਫਿਰ ਸਿੱਧੀ ਗੱਲ, ਫੇਰ ਨਾ ਮੁੜ ਕੇ ਕੋਈ ਆਵੇ, ਫਿਰ ਉੱਥੋਂ ਸਿੱਧੀ ਪਾ ਦੇਣੀ, ਗੱਲ ਖਤਮ ਆ। ਆਪ ਗੱਲ ਖਤਮ ਆ। ਉਹਨੂੰ ਕਹਿ ਕਢਾ ਹੁਣ ਉਹਨੂੰ ਕਹਿ ਕੇ ਕਢਾ, ਜਿੱਥੇ ਹੈਗਾ ਨਾ ਸਾਡੀ ਵਾਲਾ ਪੰਚਾਇਤ ਸਾਡੀ ਖੜੀ ਆ, ਬਰਾਬਰ ਦੱਸ ਦੇ ਮੇਰਾ
ਹੁਣ ਮੈਨੂੰ ਆਇਆ ਤਾਂ ਕਢਾ ਲਵੇ ਜੈ ਨਾਲ।
ਚਾਚਾ ਕਚਰਾ ਅੱਜ ਦਾ ਸੈੱਟ ਹੋਣ ਲੱਗਾ,
ਕਰਜ਼ਾ ਬਹੁਤ ਚਿਰ ਦਾ ਆ, ਕਰਜ਼ਾ ਆਈ ਦਾ ਕਿਤੇ
ਕਚਰਾ ਅੱਜ ਦਾ ਸੈੱਟ ਹੋਣ ਲੱਗਾ।
ਓਏ ਅੱਜ ਬਹੁਤ ਚਿਰਾਂ ਤੇ ਨਹੀਂ ਕੋਈ ਤੇ ਸਾਫ਼ ਕਰੋ ਆਪਣੇ ਕੋਈ ਲਾਓ ਇੱਥੇ ਤਾਰ।
ਕਰਜ਼ਾ ਕਿਤੇ ਆਈ ਦਾ ਕਰਜ਼ਾ ਕਰਜ਼ਾ ਬਹੁਤ ਸਿੱਟੀ ਜਾਂਦੇ।
ਦਸ ਮੈਂ ਤਾਰ ਲਾਉਣੀ ਇੱਥੇ ਇੱਥੇ ਨਾ ਤਾਰ ਲਾ ਦੇਣੀ।
ਥੋੜਾ ਭੈਣ ਚੋਦ ਮਾਰੀ ਅੱਜ ਚੱਕ ਦੇ ਤੇ ਬੰਦ ਕਰੋ ਹੁਣ।
ਨਹੀਂ ਨਹੀਂ, ਵਧੀ ਜਾਣਾ ਇਹ, ਇਹ ਵਧਣੀ ਆ।
ਇਹ ਦੋ ਮਿੰਟ ਰੋਕ ਲਾ, ਪਤਾ ਲੱਗ ਜਾਣਾ ਫਾੜ ਦਾ, ਪਤਾ ਲੱਗ ਲੈਣ ਦੋ। ਇੱਕ ਮਿੰਟ, ਪਤਾ ਲੱਗ, ਏਦਾਂ ਪਾਣੀ ਨਾ ਸੁੱਟੋ। ਮੈਂ ਧੂੰਆਂ ਕਿੱਥੋਂ ਮਾਰਦਾ ਤੂੰ?
ਅੱਗ ਵਿੱਚ ਗਈ ਹੋਈ ਆ।
ਇਹ ਇੱਧਰ ਨਹੀਂ ਵਧਣੀ।
ਹਾਂ ਉਹ ਪਰੇ ਪਰੇ।
ਉਸੇ ਕੁੜੀਏ ਵੀਡੀਓ ਨਾ ਬਣਾ।
ਪਰ ਇਹ ਵੀਡੀਓ ਨਹੀਂ ਬਣਾਈ ਦੀ ਪੁੱਤ, ਬੰਦ ਕਰ ਦੇ।
ਆਫ ਕਰ ਦੇ।